ਉਨੀ ਰਿਪੋਰਟ ਤੇ ਲੈ ਆ ਉਹ ਕੋਈ ਨਾ ਕੋਈ ਐਪਲੀਕੇਸ਼ਨ ਆ ਕਿਸੇ ਨਾ ਕਿਸੇ ਦੇ ਤਰ੍ਹਾਂ ਤੇ ਜੇ ਅਸੂਰ ਉਹ ਸਾਰਿਆਂ ਨੂੰ ਬੇਨਤੀ ਕਰਦਾ ਜੀ ਖਾਸ ਕਰਕੇ ਟੀਚਰਸ ਨੂੰ ਕਿ ਜਿਹੜੇ ਬੱਚੇ ਦਾ ਸਕੂਲਾਂ ਚਾਹਦਿਆ ਉਹ ਪੜ੍ਹੇ ਲਿਖਿਆ ਉਹਨਾਂ ਕੋਲੇ ਇਨਫੋਰਮੇਸ਼ਨ ਹੈ ਵੀ ਹੈ ਉਹ ਜਾਣਾਰੇ ਵੀ ਸਾਰਿਆਂ ਨੂੰ ਇਲਾਜ ਮਿਲ ਸਕੇ ਫ੍ਰੀ ਕੁਆਲਟੀ ਟਰੀਟਮੈਂਟ ਮਿਲੇ 881 ਆਮ ਆਦਮੀ ਘਰ ਨੇ ਖੋਲੇ ਇਹਦੇ ਕੋਲ ਰਹੇ ਰਹੇਗਾ ਇਹ ਸਾਰੇ ਹਾਲਾਤ ਹੋਵੇ ਜੇ ਇਸੇ ਮਦਨ ਹੋਈ ਗਿਆ ਜਦ ਜਿਹੜੇ ਉਹ ਬੱਧੇ ਹੈ ਗਿਆ ਲੇਕਨ ਸਾਰੀਆਂ ਇੱਥੇ ਵਿਧਾ ਪੰਜਾਬ ਸਿੰਧ ਗੁਜਰਾਤ ਮਰਾਠਾ ਕਿਆ ਵੀ ਵਰਲਡ ਏਡਸ ਦੇ ਦੇ ਰਾਜਪਦਰੀ ਸਮਾਗਮ ਦੇ ਮੌਕੇ ਦੇ ਉੱਤੇ ਅੱਜ ਅਸੀਂ ਤਹਿ ਦਿਲ ਤੋਂ ਧੰਨਵਾਦ ਤਾਂ ਅੱਜ ਵਿਸ਼ਵਵਿਆਦ ਦੇ ਆਉਂਦਾ ਹੈ ਜੀ ਰਾਜਪਦ ਦੇ ਸਮਾਗਮ ਦਾ ਜੀ ਰਾਜਪਦ ਦੇ ਬਾਕ ਵਿੱਚ ਦਾ ਮਕਸਦ ਇਹ ਹੁੰਦਾ ਜਦੋਂ ਆਪਾਂ ਕੋਈ ਵੀ ਜਨ ਬਣਾਨੇ ਆ ਜੀ ਉਸ ਬਿਮਾਰੀ ਬਾਰੇ ਵਿਚਾਰ ਚਰਚਾ ਕੀਤਾ ਜਾਵੇ ਜੀ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਜਿਨ੍ਹਾਂ ਨੇ ਚਾਹੇ ਜਿਹੜੇ ਤੁਹਾਡੇ ਟੈਸਟਿੰਗ ਸੈਂਟਰਸ ਦਾ ਜਾਂ ਜਿਹੜੇ ਐਂਟੀ ਰੈਟਰੋਵੈਰ ਜਿਹੜੇ ਇਲਾਜ ਕਰਦੇ ਆ ਬਹੁਤ ਸਾਰੇ ਐਨ ਜੀਓਸ ਆ ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ ਡਿਫਰੈਂਟ ਡਿਪਾਰਟਮੈਂਟਸ ਹੈ ਇਹਦੇ ਚ ਅਲੱਗ-ਅਲੱਗ ਬੰਧਿਆ ਦੀ ਕੰਟਰੀਬਿਊਸ਼ਨ ਹੈ ਜਿਹੜੇ ਜਿਸ ਤਰ੍ਹਾਂ ਜਿਹੜੇ ਜਿੰਨੇ ਵੀ ਸਾਡੇ ਬਲੱਡ ਬੈਂਕ ਆ ਉਹ ਸੇਫ ਬਲੱਡ ਵਾਸਤੇ ਇਸੇ ਤਰ੍ਹਾਂ ਜਿਹੜੇ ਬੱਚਿਆਂ ਦੇ ਵਿੱਚ ਆ ਜਿਹੜੀ ਐਜੂਕੇਸ਼ਨਲ ਕੰਪੇਨਿਅਨ ਜਿਹਨੂੰ ਅਸੀਂ ਇਨਫੋਰਮੇਸ਼ਨ ਐਜੂਕੇਸ਼ਨ ਕਮਿਊਨੀਕੇਸ਼ਨ ਆਈਸੀ ਐਕਟੀਵਿਟੀਜ਼ ਆ ਕਿ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਯੂਥ ਨੂੰ ਪਤਾ ਹੋਣਾ ਚਾਹੀਦਾ ਕਿ ਚਾਹੇ ਐਚ ਏ ਵੀ ਐਸ ਦਾ ਜਾਂ ਹੈਪਟਾਈਟਸ ਬੀ ਐਂਡ ਸੀ ਆ ਜਿਹੜੇ ਤਿੰਨ ਪ੍ਰਿੰਸੀਪਲ ਮੋਡ ਆਫ ਸਪਰੈਡ ਆ ਉਹ ਕਿਹੜੇ-ਕਿਹੜੇ ਆ ਜੇ ਉਹਨਾਂ ਨੂੰ ਪਤਾ ਹੋਏਗਾ ਕਿ ਸੈਕਸ਼ੂਅਲ ਟ੍ਰਾਂਸਮਿਸ਼ਨ ਤੋਂ ਕਿੱਦਾਂ ਬਚਣਾ ਸ਼ੇਅਰਿੰਗ ਆਫ ਸਟਰਿੰਜਰਸ ਨਹੀਂ ਕਰਨੀ ਔਰ ਚਲੋ ਜਿਹੜਾ ਮਦਰ ਟੂ ਚਾਈਲਡ ਹੈਗਾ ਉਹ ਜੇ ਜੇ ਮਦਰ ਪ੍ਰੋਪਰ ਟਰੀਟਮੈਂਟ ਲਏਗੀ ਤਾਂ ਉਹਦਾ ਬੱਚਾ ਐ ਚੰਗੇ ਵੀ ਪੋਜ਼ਿਟਿਵ ਮਦਰ ਦਾ ਬੱਚਾ ਵੀ ਜਿਹੜਾ ਨਾਰਮਲ ਬੱਚਾ ਹੋ ਸਕਦਾ ਸੋ ਇਹ ਜੇ ਸਾਰੀਆਂ ਗੱਲਾਂ ਲੋਕਾਂ ਨੂੰ ਪਤਾ ਹੋਣ ਗਿਆ ਤਾਂ ਆਪਾਂ ਜਿਹੜੀ ਬਿਮਾਰੀ ਆ ਉਹਨੂੰ ਕੰਟਰੋਲ ਕਰ ਸਕਦੇ ਹਾਂ ਕਿਉਂਕਿ ਇਹਦੇ ਰੋਕथाम ਹੀ ਪ੍ਰੋਫੈਕਸ਼ਨ ਇਸ ਦਾ ਕਿਉਰ ਤੇ ਆਦਰਵਾਈਜ਼ ਜੇ ਬਿਮਾਰੀ ਹੋ ਗਈ ਆ ਫਿਰ ਕੋਈ ਕਰਨੀ ਡਿਸਪੇਅਰ ਕਰਨ ਵਾਲੀ ਕਰਨੀ ਆ ਜੀ ਫਿਰ ਵੀ ਤੁਸੀਂ ਇੱਕ ਨਾਰਮਲ ਦੀ ਆ ਨਾਰਮਲ ਲਾਈਫ ਫੀਲ ਕਰ ਸਕਦੇ ਹੋ ਜੇ ਤੁਸੀਂ ਪ੍ਰੋਪਰ ਟਰੀਟਮੈਂਟ ਲੈਂਦੇ ਹੋ ਸਾਰੀਆਂ ਪ੍ਰੋਕਾਸ਼ਨ ਲੈਂਦੇ ਹੋ ਉਹਦੇ باوجود ਵੀ ਤੁਸੀਂ ਨਾ ਤਾਂ ਅੱਗੇ ਸਪਰੈਡ ਕਰੋਗੇ ਤੁਸੀਂ ਆਪਣੀ ਸਿਹਤ ਵੀ ਤੁਹਾਡੀ ਅੱਛੀ ਰਹੇਗੀ ਸੋ ਇਹ ਸਾਰੀ ਜਿਹੜੀ ਜਾਣਕਾਰੀ ਲੋਕਾਂ ਨਾਲ ਸਾਂਝੀ ਕਰਨੀ ਹੈ ਤੇ ਬਾਰੇ ਵਿਚਾਰ ਪਤੰਦਰਾ ਕਰਨਾ ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਦਾ ਸਨਮਾਨ ਕਰਨਾ ਇਹ ਸਾਡਾ ਅਸਲ ਮੁੱਖ ਵਕਤ ਸੀਗਾ ਕਿ ਜਿਹੜਾ ਮਾਈ ਹੈਲਥ ਮਾਈ ਰਾਈਟ ਜੋ ਥੀਮ ਦਿੱਤਾ ਹੈ ਸੋਰੀ ਡਬਲਯੂ ਐਚਓ ਨੇ ਜਿਹੜਾ ਇਹ ਲੋਕਾਂ ਤੱਕ ਜਿਹੜਾ ਹੈਗਾ ਉਹਦੇ ਨਾਲ ਮੈਂ ਕਹਿੰਦਾ ਆਪਣੀ ਜ਼ਿੰਮੇਵਾਰੀ ਵੀ ਆ ਜਿੰਮੇਵਾਰੀ ਸਿਹਤ ਹੈ ਹਰ ਇੱਕ ਬੱਚੇ ਨੂੰ ਜੇ ਆਪਾਂ ਅਵੇਅਰ ਰਸ ਦੇ ਦਈਏ ਜੋ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮਤਲਬ ਜਿਹੜਾ ਡਿਜ਼ੀਜ਼ ਦਾ ਬਰਡਨ ਹੈ ਉਹਦੇ ਨਾਲ ਬਹੁਤ ਘਟੇਗਾ ਇਸ ਲਈ ਕੈਂਪਸ ਵਗੈਰਾ ਲਗਾਏ ਜਾਣਗੇ हां ਇਹਦੇ ਵਾਸਤੇ ਅਸੀਂ ਸਕੂਲਾਂ ਦੇ ਵਿੱਚ ਖਾਸ ਕਰਕੇ ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਯੂਥ ਦੇ ਵਿੱਚ ਜਿਹੜਾ ਹੈਗਾ ਉਹ ਐਜੂਕੇਸ਼ਨਲ ਕੰਪੇਨ ਹੈ ਸੇਫ ਬਲੱਡ ਦੀ ਕੰਪੇਨ ਹੈ ओरਲ ਸਬਸਟੀਟਿਊਸ਼ਨ ਥੈਰੇਪੀ ਜਿਹਨੂੰ ਅਸੀਂ ਜਿਹੜੇ ਇੰਜੈਕਟਡ ਡਰਗ ਯੂਜ਼ਰਸ ਹੈ ਉਹਦੇ ਵਾਸਤੇ ਸਪੈਸ਼ਲ ਜਿਹੜੇ ਹੈਗੇ ਆ 43 ਦੇ ਕਰੀਬ ਜਿਹੜੇ ਹੈਗੇ ਆ ओरਲ ਸਬਸਟੀਟਿਊਸ਼ਨ ਥੈਰੇਪੀ ਆ ਕਿ ਤੁਸੀਂ ਜਿਹੜੀ ਗੋਲੀ ਲੈ ਲਓ ਜਾਂ ਅਸੀਂ ਇੱਕ ਜਿਹੜੀ ਹੈਗੀ ਆ ਉਹ ਆਪਣੇ ਨਾ ਨੇਚਰ ਡਰਾਪਸ ਵੀ ਹੁੰਦੇ ਆ ਮੈਥਡੌਨ ਜਿਹੜੀ ਲਿਕਵਿਡ ਮੈਥਡੌਨ ਥੈਰੇਪੀ ਆ ਉਹ ਇਕੁਅਲੀ ਇਫੈਕਟਿਵ ਹੈ ਤਾਕੇ ਜਿਹੜਾ ਐਚ ਆਈ ਵੀ ਦਾ ਜਿਹੜਾ ਪ੍ਰਿੰਸੀਪਲ ਮੋਡ ਆਫ ਸਪਰੈਡ ਆ ਪੰਜਾਬ ਦੇ ਵਿੱਚ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੇ ਵਧੇ ਸੀਗੇ ਉਹ ਇੰਜੈਕਟਿੰਗ ਡਰੱਗ ਯੂਜ਼ਰ ਕਰਕੇ ਵਧੇ ਸੀ ਆਈ ਡੀ ਯੂ ਕਰਕੇ ਉਹਨਾਂ ਦੀ ਦੇਖਿਆ ਵੀ ਹਰਿਆਣੇ ਦੇ ਵਿੱਚ ਸਾਡੇ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਵਧ ਰਿਹਾ ਹੈਗਾ ਸੋ ਉਹਦਾ ਇੱਕੋ ਜਿਹਾ ਤਰੀਕਾ ਹੈਗਾ ਕਿ ਸਾਡਾ ਜਿਹੜਾ ਯੂਥ ਹੈ ਉਹਨਾਂ ਨੂੰ ਇਹਦੇ ਬਾਰੇ ਗਿਆਨ ਹੋਵੇ ਵੀ ਇਹ ਫੈਲਦੀ ਕਿੱਦਾਂ ਹੈ ਤਾਂ ਹੀ ਆਪਾਂ ਇਹਦੇ 'ਚ ਕਾਮਯਾਬ ਹੋਵਾਂਗੇ ਸੋ ਇਹ ਮਕਸਦ ਹੈ ਸਾਡਾ ਜੀ ਆਪ ਤੋਂ ਵੀ ਮੋੜੇ ਕੱਲ੍ਹ ਹਮਲਾ ਹੋਇਆ ਉਸ ਨੂੰ ਪੁੱਛਿਆ ਦੇਖੋ ਬਹੁਤ ਮਾੜੀ ਗੱਲ ਹੈ ਉਹਨਾਂ ਤੇ ਪਹਿਲਾਂ ਹਮਲਾ ਨਹੀਂ ਦੇ ਦੋ ਤਿੰਨ ਹਮਲੇ ਹੋ ਚੁੱਕੇ ਉਸ ਤੋਂ ਪਹਿਲਾਂ ਵੀ ਉਹਨਾਂ ਦੇ ਜਦੋਂ ਕਿਤੇ ਵੀ ਜਾਂਦੇ ਔਰ ਹੋਰ ਕਿਸੇ ਲੀਡਰ ਤੇ ਹਮਲਾ ਨਹੀਂ ਹੋਇਆ বিজেপি ਦੇ ਕਿਸੇ ਲੀਡਰ ਤੇ ਹਮਲਾ ਨਹੀਂ ਹੋਇਆ ਮੇਚ ਲਈ ਸਿੱਧੀ ਜੀ ਗੱਲ ਹੈ ਜੀ ਇੱਕ ਕੌਣ ਕਲਾ ਸਕਦਾ ਹੈ ਦਾ ਫਾਇਦਾ ਕਿਹਨੂੰ ਹੋ ਰਿਹਾ ਕਿਹੜੀ ਪਾਰਟੀ ਉਹ ਬੰਦਿਆਂ ਦੇ ਲਿੰਕ ਇਹਦੇ ਨਾਲ ਹੈ ਇਹ ਸੌਰਵ ਭਾਰਤਵਾੜ ਜੀ ਨੇ ਦੱਸਿਆ ਹੈਗਾ ਇਹ ਨਿੰਦਣਯੋਗ ਹੈ ਜੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਜਿਹੜਾ ਹੈਗਾ ਇਲੈਕਟਰਲ ਬੈਟਲ ਹੈ ਉਹ ਤੁਸੀਂ ਮਤਲਬ ਬੈਲਟ ਨਾਲ ਲੜਨੀ ਚਾਹੀਦੀ ਹੈ ਮਤਲਬ ਇਹ ਗੁੰਡਾ ਕਰਦੀ ਕਰਕੇ ਨਹੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਚ ਰੱਖ ਹੁਣ ਤੁਸੀਂ ਹਮਲੇ ਕਰਕੇ ਦੇਖ ਲਓ ਉਹਦਾ ਹੌਸਲਾ ਨਹੀਂ ਤੋੜ पाओगे ਤੁਸੀਂ ਉਹ ਆਮ ਆਦਮੀ ਪਾਰਟੀ ਦੇ ਜਦੋਂ ਜਦੋਂ ਤੁਸੀਂ ਅਟੈਕ ਕੀਤਾ ਜਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਸਟਰੋਂਗਰ ਹੋ ਕੇ ਮਤਲਬ ਪਹਿਲਾਂ ਨਾਲੋਂ ਮਜ਼ਬੂਤ ਹੋ ਕੇ ਉੱਭਰੀ ਹੈ ਜੀ ਹਮੇਸ਼ਾ ਅੱਗੇ ਅੱਗੇ ਤੋਂ ਵਧਦੇ ਰਹੇਗਾ ਕਿ ਕਿ ਐਮਐਲਏ ਵੀ ਰੈਸਟ ਕੀਤੀਆਂ ਦਿੱਲੀ ਦੇ ਕਿ ਸਿਰਫ ਇੱਕ ਬੋਲ ਰਿਕਾਰਡਿੰਗ ਹੋ ਵੀ ਉਹਨਾਂ ਦੇ ਪੀਏ ਦੇ ਨਾਲ ਦਿੱਲੀ ਪੁਲਿਸ ਨੇ ਕਿਹਾ ਕਿ ਐਜ਼ ਇਹਨਾਂ ਦੇ ਗੈਂਗਸਟਰ ਦੇ ਨਾਲ ਲਿੰਕ ਹੈ ਆਮ ਆਦਮੀ ਪਾਰਟੀ ਦੀ ਕਾਨੂੰਨ ਵਿਵਸਾ ਹੈ ਕਿ ਲੱਗਦਾ ਹੈ ਵੀ ਕੇਂਦਰ ਸਰਕਾਰ ਕੋ ਵੀ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੀ ਪੁਲਿਸ ਨਾ ਚੁੱਕੀ ਐਜ਼ ਇਹ ਪੂਰਾ ਐਵੀਡੈਂਸ ਨਹੀਂ ਹੈਗਾ ਫਿਰ ਕੋਈ ਵੀ ਪਾਲ ਰਿਪੋਰਟ ਦਿੱਤਾ ਉਹ ਵੀ ਇੱਕ ਚੁਣਿਆ ਪ੍ਰਤੀਨਿਧੀ ਨੂੰ ਮਤਲਬ ਇੱਕ ਫਰੀਵੋਲਸ ਕੰਪਲੀਟ ਦੇ ਬੇਸ ਤੇ ਅਰੈਸਟ ਕਰਦਾ ਤੁਸੀਂ ਦੇਖੋ ਵੀ ਕਿਤੇ ਹੋਰ ਹੋ ਰਿਹਾ ਜੀ ਕਿਤੇ ਜਿਹੜੇ ਤੁਹਾਡੇ ਕਰਨਾਟਕਾ ਦੇ ਵਿੱਚ ਸੀਗੇ ਜਿਹੜੇ ਇਹਨਾਂ ਦੇ ਮਤਲਬ ਦੇਵ ਗੋੜਾ ਜੀ ਦਾ ਪੋਤਰਾ ਸੀ ਜਾਇਦ ਉਹ ਉਦੇ ਤੇ ਕਿੰਨੇ ਮਤਲਬ ਰੇਪ ਦਾ ਕੇਸ ਹੈ ਜਾਂ ਜਿਹਨੇ ਕਿਸਾਨਾਂ ਦੇ ਉੱਤੇ ਜੀਪ ਚੜਾਤੀ ਉਹਨਾਂ ਨੂੰ ਤਾਂ ਜਮਾਨਤਾ ਦੇ ਰਹੇ ਹੈ ਜੀ ਹੋਰ ਕਿੰਨੇ ਮਾੜੇ ਬੰਦੇ ਆ ਤੇ ਸਰਕਾਰਿਆ ਨਹੀਂ ਇਹ ਤਾਂ ਤੁਹਾਡੇ ਸਾਹਮਣੇ ਅੱਜ ਸਾਡੇ ਮੁੱਖ ਮੰਤਰੀ ਨੂੰ ਉਪ ਮੁੱਖ ਮੰਤਰੀ ਨੂੰ ਸਿਹਤ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਸੰਜੀਤ ਜੀ ਨੂੰ ਸਾਡੇ ਮੈਂਬਰ ਆਫ ਪਾਰਟੀ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਦੇਖ ਲਿਆ ਉਹਨਾਂ ਨੇ ਕੋਈ ਗੱਲ ਨਹੀਂ ਜੀ ਸਾਨੂੰ ਪੂਰਾ ਯਕੀਨ ਹੈ ਕਿ ਜੇ ਸਾਨੂੰ ਅਦਾਲਤ ਤੋਂ ਇਨਸਾਫ ਮਿਲੇਗਾ ਔਰ ਜਿਸ ਤਰ੍ਹਾਂ ਬਾਕੀ ਦੇ ਬੰਦੇ ਉਹ ਵੀ ਛੁੱਟ ਜਾਣਗੇ ਸਰ ਕੇਂਦਰ ਦੇ ਨਾਲ ਮੋਹੱਲਾ ਕਮੇਟੀ ਦੇ ਨਾਮ ਨੂੰ ਹੋਵੇਗੀ ਜੀ ਫਾਈਨਲ ਕੇਂਦਰ ਦੇ ਦੇਖੋ ਉਹਦੇ ਤੇ ਹਾਂ ਉਹਦੇ ਨਾਲ ਸਾਡਾ ਜਿਹੜਾ ਹੈਗਾ ਕੁਝ ਐਗਰੀਮੈਂਟ ਹੋਇਆ ਜਿਹੜਾ ਉਹਨਾਂ ਦਾ ਨਾਂ ਸੀਗਾ ਉਹ ਵੀ ਚੇਅਰ ਕੀਤਾ ਜੀ ਉਹਨਾਂ ਨੇ ਉਹਨਾਂ ਨੇ ਯੂਸਮਾਨ ਨੂੰ ਰੋਕਿਆ ਮੰਦਰ ਸੀਗਾ ਔਰ ਮੰਦਰ ਸੀ ਤੇ ਉਹਦੇ ਚ ਜਿਹੜੇ ਸਾਡੇ ਦੋ ਤਰ੍ਹਾਂ ਦੇ ਇੱਕ ਤਾਂ ਸਟੇਟ ਸਟੇਟ ਜਿਹੜੇ ਸਾਡੇ ਸਟੇਟ ਦੇ ਹੈਗੇ ਜਿਹੜੇ ਪੋਰਟਾ ਕੇਵਨਸ ਬਣੇ ਹੋਏ ਆ ਜਾਂ ਕਿਸੇ ਨੇ ਕੋਈ ਧਰਮਸ਼ਾਲਾ ਤੇ ਅੱਜ ਕਿਸੇ ਬੰਦੇ ਨੇ ਕੋਡ ਡੋਨੇਟ ਕੀਤੇ ਆ ਐਨਆਰਆਈ ਨੇ ਉਹ ਐਜ਼ ਇਟ ਇਜ਼ ਰਹਿਣਗੇ ਜਿਹੜਾ ਸਟੇਟ ਦਾ ਹੈਗਾ ਜਿਹੜੇ ਜਿੱਥੇ ਉਹਨਾਂ ਦੀ 60% ਕੰਟਰੀਬਿਊਸ਼ਨ ਆ ਉੱਥੇ ਅਸੀਂ ਇੱਕ ਜਿਹੜਾ ਹੈਗਾ ਉਹ ਕਿਉਂਕਿ ਕੋ-ਫੰਡਡ ਹੈ ਤੇ ਉਹਦੇ ਚ ਜਿਹੜੀ ਹੈਗੀ ਅਸੀਂ ਉਹਨਾਂ ਦਾ ਵੀ ਠੀਕ ਆ ਕੋ-ਬ੍ਰਾਂਡਿੰਗ ਜਿਹੜੀ ਹੈਗੀ ਆ ਸਾਡਾ ਆਪਸ ਦੇ ਵਿੱਚ ਉਹਦੀ ਹੋਈ ਆ ਸੋ ਦਰਤਾ ਤੇ ਪੈਸੇ ਆਉਣੇ ਸ਼ੁਰੂ ਹੋ ਗਏ ਆ ਤੇ ਵੈਸੇ ਵੀ ਮਤਲਬ ਉਹ ਵੀ ਇੱਕ ਤੱਕਾ ਬਾਦਰ ਸਾਹਿਬ ਦੀ ਕੈਪਟਨ ਸਾਹਿਬ ਦੀ ਫੋਟੋ ਕਿਤੇ ਨਹੀਂ ਲੱਗਦੀ ਸੀ ਇਹ ਸਿਰਫ ਤੇ ਸਿਰਫ ਭਗਵੰਤਪਾਣ ਦੇ ਨਾਲ ਉਹਨੂੰ ਇੱਥੇ ਪੰਜਾਬ ਦੇ ਵਿੱਚ ਵੀ ਇਹ ਵੀ ਵਿਸਥਰੇ ਵਾਲੀ ਗੱਲ ਹੈ ਇਹ ਸਟੇਟ ਜਿਹੜਾ ਹੈਗਾ ਇਹ ਹੈਲਥ ਐਂਡ ਐਜੂਕੇਸ਼ਨ ਈਵਨ ਐਗਰੀਕਲਚਰ ਥੀਸ ਆਰ ਸਟੇਟ ਸਬਜੈਕਟਸ ਲਾ ਐਂਡ ਆਰਡਰ ਵੀ ਸਰ ਲਾਸਟ ਕੁਐਸਚਨ ਅਨਿਲ ਬੀਜ ਨੇ ਕੱਲੀ ਇੱਕ ਬਿਆਨ ਦਿੱਤਾ ਬਾਲਾ ਦੇ ਮਿਨਿਸਟਰ ਨੇ ਕਿ ਸ਼ੰਭੂ ਜਿਹੜੇ ਕਿਸਾਨ ਬੈਠੇ ਆ ਪੰਜਾਬ ਸਰਕਾਰ ਪੂਰਾ ਉਹਨਾਂ ਦੀ ਸਪੋਰਟ ਕਰਦੀ ਹੈ ਇਹ ਪੰਜਾਬ ਸਰਕਾਰ ਦੀ ਸ਼ਹਿਤ ਕਿਸਾਨ ਬੈਠੇ ਕੱਲ ਉਹਨਾਂ ਨੇ ਇੱਕ ਬਿਆਨ ਦਿੱਤਾ ਉਹ ਦੇਖੋ ਉਹਨਾਂ ਦਾ ਅਨਲ ਵਿਜ ਦਾ ਕਿਸਾਨਾਂ ਨਾਲ ਕੀ ਲੈਣਾ ਦੇਣਾ ਜਿਹਨਾਂ ਦਾ ਮੁੱਦਾ ਹੈਗਾ ਸੈਂਟਰ ਦੇ ਨਾਲ ਕੋਈ ਹੋਮ ਮਿਨਿਸਟਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਕੋਈ ਬਿਆਨ ਦਿੱਤਾ ਜੀ ਅਨਲ ਵਿਜ ਜੀ ਜਿਹੜੇ ਹੈਗੇ ਆ ਉਹ ਕਿਸਾਨਾਂ ਨੂੰ ਦੇਸ਼ ਦਾ ਇਸਾ ਨਹੀਂ ਸਮਝਦੇ ਜੀ ਉਹ ਕਿਉਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਕੀ ਹੱਕ ਹੈ ਰਾਣੀ ਦੀ ਸਰਕਾਰ ਨੂੰ ਕਿ ਉਹਨਾਂ ਨੇ ਉਹਨਾਂ ਦਾ ਰਸਤੇ ਬੰਦ ਕੀਤੇ ਹੋਏ ਆਪਣੀ ਰਾਜਧਾਨੀ ਚ ਕਿਉਂ ਨਹੀਂ ਜਾ ਸਕਦੇ ਇਹ ਤਾਂ ਸ਼ਰਿਆਮ ਤੱਕਾ ਹੈਗਾ ਜੀ ਇਹ ਕਹਿੰਦੇ ਹੁੰਦੇ ਜੋਰਾਵਰ ਦਾ 37200 ਇਹ ਸ਼ਰਿਆਮ ਤੱਕਾ ਹੈਗਾ ਜੀ ਬਿਲਕੁਲ ਮਾੜੀ ਗੱਲ ਹੈ ਔਰ ਇੱਕ ਜਿਹੜੇ ਆਪਣੇ ਵਿਰਧ ਕਿਸਾਨ ਆ ਜਿਹੜੇ ਮਤਲਬ ਸੀਨੀਅਰ ਸਿਟੀਜ਼ਨ ਹੀ ਆ ਗਿਆ ਉਹ ਮਰਨ ਵਰਤੇ ਰੱਖਿਓ ਯਾਰ ਕਿਉਂ ਨਹੀਂ ਗੱਲ ਕਰਦਾ ਜੀ ਪ੍ਰਧਾਨ ਮੰਤਰੀ ਕਿਉਂ ਐਸੀ ਕੀ ਰੋਕੱਸਾ ਕਿਉਂ ਨਹੀਂ ਗੱਲ ਕਰਦੇ ਹੋਮ ਮਿਨਿਸਟਰ ਜੀ ਆਪਾਂ ਔਰ ਜਿਹੜੇ ਬਾਕੀ ਦੇ ਮੰਤਰੀ ਉਹਨਾਂ ਕੋਲੇ ਪਾਵਰ ਕੋਈ ਨਹੀਂ ਹੈ ਖੇਤੀਬਾੜੀ ਮੰਤਰੀ ਦਾ ਕੋਰਣਾ ਕਰਲੀ ਕਰ ਸਕਦੇ ਕਿਉਂ ਨਹੀਂ ਉਹਨਾਂ ਨੂੰ ਬੁਲਾ ਕੇ ਦਿੱਲੀ ਕਰ ਕਰ ਸਕਦੇ ਮਤਲਬ ਕੀ ਕੀ ਮੰਗ ਰਿਹਾ ਜੀ ਉਹ ਜਿਹੜੀ ਉਹਨਾਂ ਦੀਆਂ ਨਜਾਇਜ਼ ਮੰਗਾਂ ਹੈਗੀਆਂ ਕਿ ਰਾਈਟ ਟੂ ਪ੍ਰੋਟੈਸਟ ਤਾਂ ਫੰਡਮੈਂਟਲ ਰਾਈਟ ਹੈ ਜੀ ਉਹ ਵੀ ਡਿਨਾਈ ਕੀਤਾ ਜਾ ਰਿਹਾ ਬਹੁਤ ਮਾੜੀ ਗੱਲ ਸਰ ਢੱਲੇਵਾਲ ਜੀ ਦੇ ਮਰਨ ਵਰਤੇ ਸੇਤ ਤੋਂ ਆ ਗਏ ਸਪੈਸ਼ਲ ਡਾਕਟਰਾਂ ਦੀ ਕੋਈ ਨੁਕਤੇ ਤਣਾਅ ਦਾ ਕੋਈ ਬਿਲਕੁਲ ਤਣਾਅ ਤਾਂ ਜੀ ਰੋਜ਼ ਚੈੱਕਅਪ ਹੋ ਰਿਹਾ ਤੁਸੀਂ ਦੇਖਿਆ ਵੀ ਹੋਣਾ ਜੋ ਸਾਡਾ ਕੰਮ ਹੈ ਅਸੀਂ ਬਿਲਕੁਲ ਸੇਰ ਦਾ ਚੈੱਕਅਪ ਕਰ ਰਹੇ ਹਾਂ ਔਰ ਜਿਹੜੇ ਅਲਰਟਸ ਆ ਸੈਂਟਰ ਨੂੰ ਭੇਜ ਰਹੇ ਇਹ ਹੁਣ ਸੈਂਟਰ ਕਮੰਡ ਨੂੰ ਮੈਂ ਫਿਰ ਵੀ ਤੁਹਾਡੇ ਥਰੂ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਬੁਲਾਓ ਗੱਲਬਾਤ ਕਰੋ